ਪੂਰੇ ਮਹੱਲੇ, ਪੂਰੀ ਗਲੀ 'ਚ ਮਤਲਬ ਨੁਕਸਾਨ ਕਰਕੇ ਗਏ। ਕਿਸੇ ਦੀ ਗੱਡੀ ਭੰਨਤੀ, ਕਿਸੇ ਦਾ ਦਰਵਾਜ਼ਾ ਤੋੜਤਾ, ਕਿਸੇ ਦਾ ਸਕੂਟਰ ਤੋੜਤਾ, ਸਾਰਾ ਨੁਕਸਾਨ ਕਰਕੇ ਗਏ। ਸੁਵਿਧਾ ਮਿਲਣੀ ਚਾਹੀਦੀ ਕਿ ਰਾਤ ਨੂੰ ਉੱਥੇ ਇੱਕ ਪੁਲਿਸ ਵਾਲੀ ਦੀ ਗੱਡੀ ਜ਼ਰੂਰ ਇੱਕ ਦੋ ਗੇੜੇ ਮਾਰਨੇ ਚਾਹੀਦੇ ਕਲੋਨੀ ਦੇ ਵਿੱਚ ਆ ਕੇ। ਕੋਈ ਆ ਕੇ ਇੱਥੇ ਜੋ ਜੜਾ ਖੜਾ ਜਿਹੜਾ ਵੀ ਆਂਦਾ ਹੈ, ਬਸ ਉਹੀ ਡਾਂਗ ਵਜਾ ਕੇ ਚੱਲ ਜਾਂਦਾ। ਉਹ ਵੀ ਡਰੀ ਹੈਗੇ, ਉਹ ਵੀ ਡਰੇ ਹੈਗੇ, ਬਾਹਰ ਨਹੀਂ ਨਿਕਲਦੇ ਕਿ ਕੋਈ ਨਿਕਲ ਗਿਆ, ਇਹਨਾਂ ਕੋਲ ਹਥਿਆਰ ਹੁੰਦੇ, ਨਸ਼ਾ ਕੀਤਾ ਹੋਇਆ, ਕਿੱਥੇ ਵੀ ਮਾਰ ਦੇਣਾ ਹੈ। ਉਹ ਇਸ ਕਰਕੇ ਉਹ ਸਾਨੂੰ ਬਾਹਰ ਨਹੀਂ ਜਾਣ ਦਿੰਦੇ ਉਹ।
ਤਾਂ ਕੂਲਰ ਦਾ ਇੰਨਾ ਬੁਰਾ ਹਾਲ ਕੀਤਾ ਹੋਇਆ, ਜੇ ਅਸੀਂ ਰਾਤ ਨੂੰ ਅਸੀਂ ਗੇਟ ਖੋਲ੍ਹਦੇ ਤੇ ਪਰਮਾਤਮਾ ਸਾਨੂੰ ਉੱਥੇ ਬਚਣਾ ਨਹੀਂ ਸੀਗਾ।
कोई बाहर निकल आता तो उसकी जान को खतरा था।
ਆਪਣੀ उसकी ਮਸ਼ੀਨ ਕੱਪੜੇ ਧੋਣ ਦੀ ਬਾਹਰ ਰੱਖੀ ਸੀ। ਮੈਂ ਉੱਥੇ ਪਿਸ਼ਾਬ ਕਰਨ ਉੱਪਰ ਉਹ ਤੋੜ ਤਾੜ ਕਰਨਾ ਚਾਹੁੰਦਾ।
आते भी हैं थाने वाले, पुलिस भी आती है यहाँ पर, कोई सुनवाई नहीं होती हमारी।
ਪਤਾ ਨਹੀਂ ਜੀ, ਅਭੀ ਦੇਖੋ ਕਬੀਲਦਾਰ ਬੰਦੇ ਹੈਗੇ, ਦਿਹਾੜੀ ਦੱਪੇ ਵਾਲੇ, ਪੜ੍ਹਨੇ ਵਾਲੇ ਬੱਚੇ ਵੀ ਹੈਗੇ, ਆਪਾਂ ਵੀ ਦਿਹਾੜੀ ਦੂੜੀ ਵਾਲੇ ਬੰਦੇ ਹੈਗੇ, ਆਪਾਂ ਇਹ ਲੜਾਈਆਂ ਝਗੜਾ ਤੋਂ ਦੂਰ ਰਹਿੰਦੇ।
हथियार थे, तलवारें थी, डंडे थे, हॉकी थी, सब उनके पास हथियार है उनके पास।
ईंट पत्थर भी चलाए?
हाँ, सब कुछ चलाए हैं उन्होंने।
ਰਾਤ ਨੂੰ ਆਈ ਸੀ ਪੁਲਿਸ ਦੀ ਗੱਡੀ?
ਪੁਲਿਸ ਦੀ ਗੱਡੀ ਵੀ ਆਈ ਸੀਗੀ, ਉਹਨਾਂ ਨੂੰ ਆਪਾਂ ਦਿਖਾਇਆ ਵੀ ਹੈਗਾ ਤੇ ਨਾਲ ਉਹਨਾਂ ਕਹਿੰਦੇ ਵੀ ਮੁੰਡੇ ਕਿੱਥੇ ਰਹਿੰਦੇ? ਆਪਾਂ ਉਹਨਾਂ ਨੂੰ ਕਿਹਾ ਵੀ ਉਹ ਬਰੋਟੇ ਥੱਲੇ ਮੁੰਡੇ ਖੜੇ ਨੇ। ਉੱਥੇ ਵੀ ਉਹਨਾਂ ਨੇ ਹੂਟਰ ਮਾਰਤੇ। ਅੱਛਾ। ਮਤਲਬ ਬਦਮਾਸ਼ੀ ਤੋਂ ਪਹਿਲੇ ਖੜੇ ਹੈਗੇ, ਆਪਾਂ ਨੇ ਹੂਟਰ ਮਾਰਨਾ ਪਹਿਲੇ ਹੀ ਭੱਜ ਜਾਣੇ ਉਰੋਂ। ਮੁੜ ਕੇ ਫਿਰ ਉਹਨਾਂ ਨੇ ਉਹ ਪੀਸੀਆਰ ਵਾਲੀ ਜਿਹੜੀ ਗੱਡੀ ਸੀਗੀ।
ऐसे है ना, और फिर जब ही आते हैं तभी तलवार घुसेड़ते हैं, सारे डेरो डेरो सारा फोड़ फाड़ के जाते हैं। सारे जने जो कोई बोलता है, कोई डर के वजह से बोलता नहीं तो बल्लम लगाते हैं, वो तलवार मारते हैं, कौन अपना जान खोएगा?
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। Ludhiana ਦੇ ਵਿੱਚ ਲਗਾਤਾਰ ਗੁੰਡਾਗਰਦੀ ਵੱਧਦੀ ਜਾ ਰਹੀ ਹੈ ਔਰ ਖਾਸ ਕਰਕੇ ਅਗਰ ਗੱਲ ਕਰੀਏ ਸੰਜੇ ਗਾਂਧੀ ਕਲੋਨੀ ਦੀ ਤਾਂ ਹਮੇਸ਼ਾ ਚਰਚਾਵਾਂ 'ਚ ਬਣੀ ਰਹਿੰਦੀ ਹੈ ਔਰ ਕੱਲ ਰਾਤ ਵੀ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸੰਜੇ ਗਾਂਧੀ ਕਲੋਨੀ ਦੇ ਚਾਰ ਤੇ ਪੰਜ ਘਰਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਤੋੜ ਭੰਨ ਕੀਤੀ ਗਈ ਔਰ ਉੱਥੇ ਖੜੇ ਹੋਏ ਜਿਹੜੇ ਈ ਰਿਕਸ਼ਾ ਨੇ ਉਹਨਾਂ ਨੂੰ ਵੀ ਨੁਕਸਾਨ ਪਹੁੰਚਾਇਆ ਗਿਆ। ਇਸ ਵਕਤ ਸੰਜੇ ਗਾਂਧੀ ਕਲੋਨੀ ਦੇ ਲੋਕ ਡਿਵੀਜ਼ਨ ਨੰਬਰ 7 ਦੇ ਵਿੱਚ ਆਪਣੀ ਫਰਿਆਦ ਲੈ ਕੇ ਪਹੁੰਚੇ ਨੇ। ਗੱਲਬਾਤ ਕਰ ਲੈਂਦੇ ਆ ਕਿ ਕੀ ਇਹ ਮਾਮਲਾ ਹੈਗਾ ਔਰ ਕਿਉਂ ਫਰਿਆਦ ਲੈ ਕੇ ਪਹੁੰਚੇ ਹੋ। ਕਿਹੜੇ ਏਰੀਆ 'ਚ ਰਹਿੰਦੇ ਹੋ ਵੀਰੇ ਜੀ?
ਭਾਜੀ, ਸੰਜੇ ਗਾਂਧੀ ਕਲੋਨੀ ਰਹਿੰਦੇ ਆਪਾਂ।
ਤੇ ਕੀ ਮਾਮਲਾ ਕੀ ਹੋਇਆ?
ਮਾਮਲਾ ਕੁਛ ਨਹੀਂ ਜੀ, ਇੱਕ ਵਿਆਹ ਸੀਗਾ ਜੀ, ਵਿਆਹ ਨਿਬੇੜਿਆ ਕੱਲ, ਰੋਟੀ ਪਾਣੀ ਖਵਾਈ ਸਾਰੇ ਮਹਿਮਾਨਾਂ ਨੂੰ, ਉਹ ਚੱਲ ਗਏ ਤੇ ਸਾਰੇ ਥੱਕੇ ਹੋਏ ਸੀਗੇ। ਆਪਣਾ ਰੋਟੀ ਪਾਣੀ ਖਾ ਕੇ ਰਾਤ ਨੂੰ ਆਪਾਂ ਵੀ ਸੋ ਗਏ ਜਾ ਕੇ। ਘੱਟੋ ਘੱਟ 11:30, 12 ਵਜੇ ਦੀ ਗੱਲ ਹੈਗੀ ਹੈ। ਚਾਰ ਤੋਂ ਪੰਜ ਮੁੰਡੇ ਆਏ ਸਾਡੇ, ਹਥਿਆਰ ਸੀਗੇ ਉਹਨਾਂ ਕੋਲ, ਦੇ ਦਰਵਾਜ਼ੇ ਤੇ ਬਾਹਰ ਕੱਢੋ ਮੁੰਡਿਆਂ ਨੂੰ, ਉਹਨਾਂ ਨੂੰ ਮਾਰਨਾ, ਜਾਨ ਸੇ ਮਾਰਨਾ, ਉਹ ਕਰਨਾ, ਧਮਕੀਆਂ ਦੇ, ਗੰਡਾਸੀਆਂ ਮਾਰੇ।
ਉਹ ਇੱਕ ਦਰਵਾਜ਼ੇ ਨੂੰ ਛੱਡ ਕੇ ਫਿਰ ਦੂਜਾ ਘਰ ਫੜ ਲਈਏ, ਫਿਰ ਤੀਜਾ ਫੜ, ਫਿਰ ਪੂਰੇ ਮਹੱਲੇ, ਪੂਰੀ ਗਲੀ 'ਚ ਮਤਲਬ ਨੁਕਸਾਨ ਕਰਕੇ ਗਏ। ਕਿਸੇ ਦੀ ਗੱਡੀ ਭੰਨਤੀ, ਕਿਸੇ ਦਾ ਦਰਵਾਜ਼ਾ ਤੋੜਤਾ, ਕਿਸੇ ਦਾ ਸਕੂਟਰ ਤੋੜਤਾ, ਸਾਰਾ ਨੁਕਸਾਨ ਕਰਕੇ ਗਏ।
ਅੱਛਾ, ਸੰਜੇ ਗਾਂਧੀ ਕਲੋਨੀ 'ਚ ਬਾਰ-ਬਾਰ ਇਹ ਵਾਰਦਾਤਾਂ ਹੋ ਰਹੀਆਂ ਨੇ, ਬਾਰ-ਬਾਰ ਵਾਰਦਾਤਾਂ ਹੋ ਰਹੀਆਂ ਨੇ ਔਰ ਉੱਥੇ ਦੇ ਲੋਕ ਜਿਹੜੇ ਨੇ, ਮੈਂ ਦੇਖਿਆ ਕਾਫੀ ਜ਼ਿਆਦਾ ਦਹਿਸ਼ਤ 'ਚ ਵੀ ਰਹਿ ਰਹੇ ਹੈ।
ਬਿਲਕੁਲ ਜੀ, ਬਿਲਕੁਲ ਦਹਿਸ਼ਤ 'ਚ ਹੈਗੇ ਮਹਾਰਾਜ, ਤੇ ਨਾ ਕੋਈ ਪ੍ਰਸ਼ਾਸਨ ਕੋਈ ਸਾਨੂੰ ਕੋਈ ਮਦਦ ਕਰਦਾ ਆ ਕੇ, ਨਾ ਕੋਈ ਆ ਕੇ ਇੱਥੇ। ਜੋ ਜੜਾ ਖੜਾ ਜਿਹੜਾ ਵੀ ਆਂਦਾ ਹੈ, ਬਸ ਉਹੀ ਡਾਂਗ ਵਜਾ ਕੇ ਚੱਲ ਜਾਂਦਾ ਜੀ।
ਐਵੇਂ ਹੈ ਕਿ ਜਿਵੇਂ ਮੰਦਰ ਦਾ ਘੰਟਾ ਹੁੰਦਾ ਨਾ ਜੀ, ਤੇ ਮੰਦਰ ਦੇ ਘੰਟੇ ਨੂੰ ਬਾਰ-ਬਾਰ ਕੋਈ ਵਜਾ ਕੇ ਚੱਲ ਜਾਵੇ, ਇਦਾਂ ਹੁੰਦਾ ਸਾਡੇ ਨਾਲ। ਤੇ ਉੱਥੇ ਵੀ ਇੱਕ ਅੱਜ ਨਹੀਂ ਹੋ ਰਿਹਾ ਜੀ, ਇਹ ਕਾਫੀ ਸਾਲ ਹੋ ਗਏ।
ਤਿੰਨ ਚਾਰ ਮਾਮਲੇ।
ਤੇ ਇਹ ਹੁਣ ਜਿਹੜੇ ਤਿਉਹਾਰ ਆ ਰਹੇ ਨੇ, ਤਿਉਹਾਰ ਦੇ ਵਿੱਚ ਉਹਨਾਂ ਨੇ ਆਪਣੀ ਦਹਿਸ਼ਤ ਦਿਖਾਣੀ ਹੁੰਦੀ ਹੈ। ਤੇ ਸਾਡਾ ਕੋਈ ਵੀ ਮਹੱਲੇ ਦਾ ਕੋਈ ਵੀ ਨਹੀਂ ਬੋਲਦਾ ਉਹਨਾਂ ਨਾਲ, ਕਿਉਂਕਿ ਡਰਦਾ ਵਾ। ਡਰ ਦੇ ਮਾਰੇ ਅਗਲਾ ਸੋਚਦਾ ਕਿ ਯਾਰ ਮੈਂ ਇਕੱਲਾ ਜਾਂਦਾ ਕੰਮ ਦੇ ਵਿੱਚ, ਅਗਰ ਇਹਨਾਂ ਨੇ ਮੈਨੂੰ ਦੇਖ ਲਿਆ ਤੇ ਇਹਨਾਂ ਨੇ ਮੈਨੂੰ ਚੱਕ ਦੇਣਾ ਜੀ। ਤੇ ਡਰ ਦੇ ਮਾਰੇ ਨਾ ਕੋਈ ਉਹਨਾਂ ਦਾ ਨਾਂ ਲੈਣਾ ਚਾਹੁੰਦਾ ਹੈ, ਨਾ ਕੋਈ ਰਿਪੋਰਟ ਦਿੰਦਾ ਹੈ। ਤੇ ਅਸੀਂ ਉਹਨਾਂ ਦੇ ਹੱਥ ਜੋੜਦੇ ਹਾਂ ਕਿ ਭਾਈ ਨਾ ਕਰੋ।
ਇੰਨੀ ਜ਼ਿਆਦਾ ਦਹਿਸ਼ਤ ਹੈ ਜੀ?
ਬਹੁਤ ਜ਼ਿਆਦਾ ਦਹਿਸ਼ਤ ਹੈ ਜੀ। ਇਹ ਤਾਂ ਕੁਛ ਨਹੀਂ, ਤੁਸੀਂ ਹੁਣ ਜਾ ਕੇ ਉੱਥੇ ਦੇਖੋਗੇ, ਇਹ ਤਾਂ ਕੂਲਰ ਦਾ ਇੰਨਾ ਬੁਰਾ ਹਾਲ ਕੀਤਾ ਹੋਇਆ। ਜੇ ਅਸੀਂ ਰਾਤ ਨੂੰ ਅਸੀਂ ਗੇਟ ਖੋਲ੍ਹਦੇ ਤੇ ਪਰਮਾਤਮਾ ਸਾਨੂੰ ਉੱਥੇ ਬਚਣਾ ਨਹੀਂ ਸੀਗਾ ਜੀ।
ਮਾਰ ਦੇਣਾ ਸੀ।
ਬਹੁਤ ਜ਼ਿਆਦਾ ਬੁਰਾ ਹਾਲ ਆ ਜੀ। ਅਸੀਂ ਕਿਹਦੇ ਅੱਗੇ ਰੋਈਏ, ਕਿਹਨੂੰ ਅਸੀਂ ਉਹ ਦਿਖਾਈਏ ਜੀ? ਇੰਨੀ ਵਾਰੀ ਆ ਕੇ ਤੇ ਕਈ ਵਾਰੀ ਅਸੀਂ ਇੱਥੇ ਧਰਨਾ ਵੀ ਦੇ ਚੁੱਕੇ ਹਾਂ, ਦਰੀਆਂ ਵਿਛਾ ਵਿਛਾ ਕੇ ਧਰਨਾ ਦਿੱਤਾ ਹੋਇਆ। ਸਾਡੀਆਂ ਕੁੜੀਆਂ ਭਜਾ ਕੇ ਲੈ ਜਾਂਦੇ ਨੇ ਉਹਨਾਂ। ਤੁਸੀਂ ਦੇਖ ਸਕਦੇ ਹੋ, ਸਾਡੀਆਂ ਕੁੜੀਆਂ ਰੱਖੀਆਂ ਹੋਈਆਂ, ਮੁੰਡੇ ਰੱਖੇ ਆ, ਭੈਣ ਚ ਸਾਰੇ ਆਮ ਉਹ ਕਰਦੇ ਆ, ਅਸੀਂ ਕੀ ਕਰੀਏ ਜੀ?
ਔਰ ਇੰਨੀ ਜ਼ਿਆਦਾ ਦਹਿਸ਼ਤ ਹੈ ਇਲਾਕਾ ਨਿਵਾਸੀਆਂ 'ਚ। ਕੋਈ ਇਹ ਪਹਿਲਾ ਮਾਮਲਾ ਨਹੀਂ ਹੈ, ਪਹਿਲਾਂ ਵੀ ਕਈ ਕੰਪਲੇਂਟਾਂ ਜਿਹੜੀਆਂ ਦੇ ਚੁੱਕੇ ਨੇ। ਕਿੰਨਾ ਕਿੰਨਾ ਦੇ ਘਰੇ ਨੁਕਸਾਨ ਹੋਇਆ ਹੈਗਾ?
ਸਾਰਿਆਂ ਦੇ ਘਰੇ ਹੋਇਆ।
ਸਾਰੇ ਘਰੇ, ਪੂਰੀ ਗਲੀ 'ਚ ਨੁਕਸਾਨ ਹੋਇਆ ਜੀ। ਮੇਰਾ ਇਹ ਰਿਕਸ਼ਾ ਟੁੱਟਿਆ ਹੈ।
ਅੱਛਾ, ਈ ਰਿਕਸ਼ਾ ਨੂੰ ਭੰਨ ਗਏ?
ਹਾਂਜੀ ਹਾਂਜੀ, ਮੈਂ ਖੜਾ ਸੀ ਉੱਪਰ ਰਾਤ ਮੰਡੀ ਐਸੇ ਖੜੇ ਤੋੜ ਕੇ ਚਲੇ ਗਏ ਇਹਨਾਂ ਨੇ ਵਾਸ਼ਿੰਗ।
ਅੱਛਾ, ਕੱਲੇ ਖੜੇ ਦੀ ਇਦਾਂ ਹੀ ਨੁਕਸਾਨ ਕਰਤਾ?
ਬਾਹਰ ਆਪਣੇ ਉਹ ਸੀ ਮਸ਼ੀਨ ਕੱਪੜੇ ਧੋਣ ਦੀ, ਬਾਹਰ ਰੱਖੀ ਸੀ। ਮੈਂ ਉੱਠੇ ਪਿਸ਼ਾਬ ਕਰਨ ਉੱਪਰ, ਉਹ ਤੋੜ ਤਾੜ ਕਰਕੇ ਚੱਲ ਗਏ।
ਇੰਨਾ ਕੀ ਇਹ ਕਿਹੜੀ ਗੁੰਡਾਗਰਦੀ ਹੈ ਜਿਹੜੀ ਇੰਨੀ ਜਿਹੜੀ ਹੈ ਸਿਰ ਚੜ ਕੇ ਬੋਲ ਰਹੀ ਹੈ ਔਰ ਕੋਈ ਰੋਕ ਨਹੀਂ ਰਿਹਾ ਇਸ ਚੀਜ਼?
ਪਤਾ ਨਹੀਂ ਭਾਜੀ ਕੀ ਕਹੀਏ, ਆਪਾਂ ਕੁਝ ਨਹੀਂ ਕਹਿ ਸਕਦੇ ਇਸ ਬਾਰੇ।
ਨਹੀਂ, ਕੋਈ ਖੁੰਦਕ ਹੈ, ਕੋਈ ਕਿਸੇ ਨਾਲ ਲੜਾਈ ਹੈ?
ਕੋਈ ਖੁੰਦਕ ਵੀ ਨਹੀਂ ਹੈਗੀ, ਨਾ ਕੋਈ ਲੜਾਈ ਹੈਗੀ। ਨਜਾਇਜ਼ ਹੀ ਆਂਦੇ, ਖਾ ਪੀ ਕੇ, ਦਾਰੂਆਂ ਦੂਰੂਆਂ ਪੀ ਕੇ ਆਪਣਾ ਆਂਦੇ ਆ ਨਜਾਇਜ਼ ਹੀ ਬੁਲਟਾਂ 'ਚ, ਕਦੇ ਮੋਟਰਸਾਈਕਲ 'ਚ, ਪੰਜ ਸੱਤ ਮੁੰਡੇ, 10 ਮੁੰਡੇ ਇਕੱਠੇ ਹੋ ਕੇ। ਉਹਨਾਂ ਦਾ ਅੱਗੇ ਇਕੱਲਾ ਬੰਦਾ ਕੀ ਕਰੂਗਾ?
ਨਹੀਂ, ਪਰ ਪੂਰਾ ਹੱਸਦਾ ਬਸਦਾ ਮੁਹੱਲਾ ਹੈ। ਪੂਰੀ ਅਗਰ ਗੱਲ ਕਰੀਏ ਸੰਜੇ ਗਾਂਧੀ ਕਲੋਨੀ, ਕਾਫੀ ਜ਼ਿਆਦਾ ਆਬਾਦੀ ਹੈਗੀ ਹੈ ਉੱਥੇ।
ਹਾਂਜੀ ਹਾਂਜੀ, ਕਾਫੀ ਆਬਾਦੀ ਹੈਗੀ ਤਾਂ।
ਪਰ ਸਾਰੀ ਦਹਿਸ਼ਤ ਚ ਕੋਈ ਰੋਕਦਾ ਨਹੀਂ?
ਕੋਈ ਰੋਕਦਾ ਨਹੀਂ ਜੀ। ਵੀ ਦੇਖੋ, ਕਬੀਲਦਾਰ ਬੰਦੇ ਹੈਗੇ, ਦਿਹਾੜੀ ਦੱਪੇ ਵਾਲੇ, ਪੜ੍ਹਨੇ ਵਾਲੇ ਬੱਚੇ ਵੀ ਹੈਗੇ, ਆਪਾਂ ਵੀ ਦਿਹਾੜੀ ਦੂੜੀ ਵਾਲੇ ਬੰਦੇ ਹੈਗੇ। ਆਪਾਂ ਇਹ ਲੜਾਈਆਂ ਝਗੜਾਂ ਤੋਂ ਦੂਰ ਰਹਿੰਦੇ ਹਾਂ। ਉਹ ਆ ਕੇ ਜਾਨ ਜਾਨ ਪੰਗੇ ਲੈਂਦੇ ਆ ਕੇ, ਅਸੀਂ ਇਕੱਲਾ ਬੰਦਾ ਫਿਰ ਕੀ ਕਰ ਸਕਦਾ?
ਦਹਿਸ਼ਤ ਹੈਗੀ ਹੈ, ਡਰ ਹੈ।
ਜੀ, ਸਾਰੇ ਆਪਣੇ ਨੇ ਪੜ੍ਹੇ ਲਿਖੇ ਵਾਲੇ ਬੱਚੇ ਹੈਗੇ ਉੱਧਰ ਤੇ ਕੋਈ ਨਹੀਂ ਲੜਨਾ ਚਾਹੁੰਦਾ ਜੀ, ਠੀਕ ਹੈ ਜੀ, ਕਿਉਂਕਿ ਉਹ ਸਾਰੇ ਨਸ਼ੇ ਨੁਸ਼ੇ ਕਰਦੇ ਆ ਜੀ। ਆਪਣੇ 'ਚ ਕੋਈ ਨਸ਼ਾ ਨਹੀਂ ਕਰਦਾ, ਕੋਈ ਕੁਛ ਨਹੀਂ ਕਰਦਾ, ਸਾਰੇ ਉੱਥੇ ਨਸ਼ੇ ਵਾਲੇ ਹੀ ਹੈਗੇ ਆ ਜੀ, ਠੀਕ ਹੈ ਜੀ। ਉਹ ਆਂਦੇ ਆ ਹਰ ਤਿਉਹਾਰ ਤੇ ਜੀ, ਇਦਾਂ ਹੀ ਕਰਦੇ ਸਾਰਿਆਂ ਨਾਲ ਜੀ, ਇੱਟਾਂ ਪੱਥਰ ਹਰ ਚੀਜ਼ ਮਤਲਬ ਚੜਾਉਂਦੇ ਆ, ਕੋਈ ਮਤਲਬ ਉਹਨਾਂ ਨੂੰ ਕੋਈ ਕੁਛ ਨਹੀਂ ਕਹਿੰਦਾ ਜੀ।
ਅੱਛਾ, ਬਾਰ-ਬਾਰ ਤੁਸੀਂ ਥਾਣੇ ਆ ਕੇ ਫਰਿਆਦ ਕਰਦੇ ਹੋ, ਕੋਈ ਹੱਲ ਕੋਈ ਨਿਕਲਿਆ ਨਹੀਂ? ਉੱਥੇ ਪੀਸੀਆਰ ਦੀ ਗਸ਼ਤ ਵਧਾ ਦੀ ਜਾਂ ਕੁਛ ਇਦਾਂ ਦਾ ਪੁਲਿਸ ਨੇ ਇੰਤਜ਼ਾਮ ਕੀਤਾ ਹੋਵੇ?
ਨਹੀਂ, ਉਹ ਕਹਿੰਦੇ ਕਿ ਹੁਣ ਕਰਾਂਗੇ, ਐਕਸ਼ਨ ਲਵਾਂਗੇ, ਹੁਣ ਤੁਸੀਂ ਰਿਪੋਰਟ ਲਿਖਾਈ ਹੈ, ਹੁਣ ਐਕਸ਼ਨ ਲਵਾਂਗੇ ਜਾ ਕੇ। ਇਹਨਾਂ ਨੇ ਇੰਨਾ ਹੌਸਲਾ ਦਿੱਤਾ ਹੋਇਆ।
ਰਾਤ ਨੂੰ ਪੁਲਿਸ ਦੀ ਗੱਡੀ ਵੀ ਆਈ ਸੀ।
ਰਾਤ ਨੂੰ ਆਈ ਸੀ ਪੁਲਿਸ ਦੀ ਗੱਡੀ?
ਰਾਤ ਦੀ ਪੁਲਿਸ ਦੀ ਗੱਡੀ ਵੀ ਆਈ ਸੀਗੀ, ਉਹਨਾਂ ਨੂੰ ਆਪਾਂ ਦਿਖਾਇਆ ਵੀ ਹੈਗਾ ਤੇ ਨਾਲ ਉਹਨਾਂ ਕਹਿੰਦੇ ਵੀ ਮੁੰਡੇ ਕਿੱਥੇ ਰਹਿੰਦੇ, ਆਪਾਂ ਉਹਨਾਂ ਨੂੰ ਕਿਹਾ ਵੀ ਉਹ ਬਰੋਟੇ ਥੱਲੇ ਮੁੰਡੇ ਖੜੇ ਨੇ। ਉੱਥੇ ਵੀ ਉਹਨਾਂ ਨੇ ਹੂਟਰ ਮਾਰਤੇ।
ਅੱਛਾ।
ਮਤਲਬ ਬਦਮਾਸ਼ੀ ਤੋਂ ਪਹਿਲੇ ਖੜੇ ਹੈਗੇ, ਆਪਾਂ ਨੇ ਹੂਟਰ ਮਾਰਨਾ ਪਹਿਲੇ ਹੀ ਭੱਜ ਜਾਣੇ ਉਰੋਂ। ਮੁੜ ਕੇ ਫਿਰ ਉਹਨਾਂ ਨੇ ਉਹ ਪੀਸੀਆਰ ਵਾਲੀ ਜਿਹੜੀ ਗੱਡੀ ਸੀਗੀ ਪੁਲਿਸਾਂ ਦੀ, ਉਹ ਫਿਰ ਮੁੜ ਕੇ ਸਾਡੇ ਕੋਲ ਆਈ ਨਹੀਂ।
ਬਦਮਾਸ਼ੀ ਵੀ ਕਰਦੇ ਆ ਔਰ ਸ਼ਰੇਆਮ ਖੜੇ ਵੀ ਰਹਿੰਦੇ ਆ ਉੱਥੇ?
ਉੱਧਰ ਆ ਖੜੇ ਹੋ ਜਾਂਦੇ ਆ ਕਈ, ਪਤਾ ਹਨੇਰੇ ਦੇ ਆ ਕੇ ਖੜੇ ਹੋ ਜਾਂਦੇ ਆ, ਜਿੱਥੇ ਕੋਈ ਪੁਲਿਸ ਪਾਲਸ ਆਉਂਦੀ ਹੈ ਜਾਂ ਕੋਈ ਉਹਨਾਂ ਦਾ ਹੂਟਰ ਵੱਜਦਾ ਹੈ, ਨਾਲੇ ਉਹ ਭੱਜ ਜਾਂਦੇ ਆ।
ਅੱਛਾ, ਲੋਕ ਕਿਹੜੇ ਆ ਇਹ? ਆਪਾਂ ਜ਼ਿਆਦਾਤਰ ਕਹੀਏ ਕਿ ਪਹਿਚਾਨ ਹੈ ਉਹਨਾਂ ਦੀ ਵੀ ਕਿਹੜੇ ਏਰੀਏ ਦੇ ਨੇ ਜਾਂ ਕਿੱਥੇ ਦੇ ਨੇ?
ਇਹ ਇੱਧਰ ਹੀ ਦੇ ਹੈਗੇ ਸਾਰੇ, ਸੰਜੇ ਗਾਂਧੀ ਕਲੋਨੀ ਦੇ ਹੈਗੇ।
ਇਸੀ ਕਲੋਨੀ ਦੇ?
ਹਾਂ, ਇਸੀ ਕਲੋਨੀ ਦੇ ਹੈਗੇ ਜੀ।
ਅੱਛਾ, ਕਾਰਨ ਕੀ ਹੈ? ਕੋਈ ਕਿਸੇ ਨਾਲ ਰੰਜਿਸ਼ ਹੈ, ਕੋਈ ਦਹਿਸ਼ਤ?
ਕੋਈ ਕਿਸੇ ਨਾਲ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਸਾਰੇ ਕਬੀਲਦਾਰ ਹੈਗੇ, ਸਾਰੇ ਆਪਣੇ ਆਪਣੀ ਦਿਹਾੜੀ ਧੰਦਾ ਦੇ ਕੰਮ ਤੇ ਜਾਂਦੇ ਹੈਗੇ, ਸਾਰੇ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਲਿਖਾਉਂਦੇ, ਆਪਣੀ ਘਰ ਦੀ ਜਿਹੜੀ ਸੇਫਟੀ, ਆਪਣੇ ਬੱਚਿਆਂ ਨੂੰ ਨੌਲੇਜ ਸਿਖਾਉਂਦੇ ਹੈ। ਇਹ ਗੰਦੇ ਕੰਮ ਤੇ ਸਾਡੇ ਬੱਚੇ ਕਿਤੇ ਨਹੀਂ ਜਾਂਦੇ, ਬਾਹਰ ਨਹੀਂ ਜਾਂਦੇ ਕਿਤੇ, ਆਪਣੇ ਕੰਮ ਤੋਂ ਆਉਂਦੇ, ਆਪਣੇ ਘਰ ਤੇ ਜਾਂਦੇ।
ਫਿਰ ਕੀ ਕਾਰਨ ਕੀ ਹੈ, ਕਿਉਂ ਐਡਾ ਨੁਕਸਾਨ ਕਰ
ਇਹ ਉਹਨਾਂ ਨੂੰ ਪਤਾ ਹੋਣਾ ਜੀ, ਇਹ ਪਤਾ ਨਹੀਂ ਕਿਆ ਗੱਲ।
ਦਹਿਸ਼ਤ ਕਾਇਮ ਕਰਨਾ।
ਹਾਂਜੀ ਹਾਂਜੀ, ਇਹ ਉਹਨਾਂ ਨੂੰ ਪਤਾ ਹੋਣਾ, ਇਹ ਬਦਮਾਸ਼ੀ ਟੌਰ ਦਿਖਾਈ ਜਾ ਰਹੀ ਆਪਣੀ।
ਮਹੱਲੇ 'ਚ ਦਹਿਸ਼ਤ ਕਾਇਮ ਕਰਨਾ। ਇੱਥੇ ਸੇਵਾ ਜੀ ਇੱਕ ਵਾਰ ਦਿਖਾ ਦਿਓ ਕਿ ਘੱਟੋ ਘੱਟ 25 ਤੋਂ 30 ਲੋਕ ਇੱਥੇ ਇਸ ਵਕਤ ਮੌਜੂਦ ਹੈ ਔਰ ਇਸ ਤੋਂ ਕਿਤੇ ਦੁੱਗਣੀ ਸੰਖਿਆ ਜਿਹੜੀ ਹੈ ਉਹ ਸੰਜੇ ਗਾਂਧੀ ਕਲੋਨੀ ਦੇ ਵਿੱਚ ਹੈ, ਜੋ ਇਸ ਦਹਿਸ਼ਤ ਤੋਂ ਪਰੇਸ਼ਾਨ ਹੈ। ਸਿਰਫ ਪਰੇਸ਼ਾਨ ਹੀ ਨਹੀਂ ਹੈ, ਬਲਕਿ ਇਸ ਦਹਿਸ਼ਤ ਦੇ ਨਾਲ ਇੰਨਾ ਜ਼ਿਆਦਾ ਡਰ ਔਰ ਸਹਿਮ ਵੀ ਹੈ ਕਿ ਆਪਣੀ ਫਰਿਆਦ ਲੈ ਕੇ ਕਈ ਲੋਕ ਥਾਣੇ ਆਣਾ ਵੀ ਚਾਹੁੰਦੇ ਨਹੀਂ ਹੈ। ਕਾਰਨ ਹੈ ਕਿ ਇਹਨਾਂ ਨੂੰ ਵੀ ਆਪਣੀ ਜਾਨ ਮਾਲ ਦਾ ਡਰ ਹੈ ਕਿ ਇਹ ਲੋਕ ਉਹਨਾਂ ਦਾ ਨੁਕਸਾਨ ਕਰ ਸਕਦੇ ਆ। ਡਰ ਹੈਗਾ ਇਹ ਲੋਕਾਂ ਦੇ ਵਿੱਚ?
ਡਰ ਹੈਗਾ ਜੀ, ਬਿਲਕੁਲ ਡਰ ਹੈ ਜੀ। ਅਸੀਂ ਤਾਂ ਕੈਮਰੇ ਦੇ ਸਾਹਮਣੇ ਨਹੀਂ ਆ ਸਕਦੇ ਆ, ਉਹ ਤਾਂ ਪਤਾ ਨਹੀਂ ਕਿੱਦਾਂ ਆਉਣਾ ਪਿਆ, ਮਜਬੂਰੀ ਹੈ ਸਾਡੀ।
ਨਹੀਂ ਤਾਂ ਡਰ ਹੈ ਕਿ ਉਹ ਨੁਕਸਾਨ ਕਰ ਸਕਦੇ।
ਬਿਲਕੁਲ ਡਰ ਹੀ ਹੈ ਜੀ। ਮੈਂ ਕਿਹਾ ਸਾਨੂੰ ਦੇਖ ਲਿਆ ਕਿ ਕੈਮਰੇ ਦੇ ਸਾਹਮਣੇ ਬੋਲ ਰਿਹਾ ਤੇ ਉਹਨਾਂ ਨੇ ਕਰਨਾ।
ਰੰਜਿਸ਼ ਰੱਖਣਗੇ?
ਬਿਲਕੁਲ।
ਰੱਖਦੇ ਆ ਰੰਜਿਸ਼?
ਹਾਂਜੀ ਹਾਂਜੀ, ਜ਼ਰੂਰ ਪੱਕਾ ਰੱਖਦੇ ਜੀ।
ਤੇ ਇੱਥੇ ਕਿਤੇ ਲੱਗਦਾ ਕਿ ਰੰਜਿਸ਼ ਰੱਖਦੇ ਆ, ਇਸ ਕਰਕੇ ਨਿਸ਼ਾਨਾ ਬਣਾਉਂਦੇ ਆ?
ਪਤਾ ਨਹੀਂ ਕੀ ਹੈ ਉਹਨਾਂ ਦੇ ਮਨ 'ਚ ਜੀ, ਕੋਈ ਪਤਾ ਨਹੀਂ ਲੱਗਦਾ ਕੀ ਹੈ ਉਹਨਾਂ ਦੇ ਮਨ 'ਚ, ਕੀ ਕਰਨਾ ਚਾਹੁੰਦੇ ਕੀ।
ਵਿਧਾਇਕ ਸਾਹਿਬ ਨਾਲ ਗੱਲ ਨਹੀਂ ਕੀਤੀ? ਲੋਕ ਪਰੇਸ਼ਾਨ ਹੈ।
ਵਿਧਾਇਕ ਸਾਹਿਬ ਨੂੰ ਅੱਜ ਜਾ ਕੇ ਗੱਲ ਕੀਤੀ ਹੈ, ਕੋਈ ਨਹੀਂ, ਕਹਿੰਦੇ ਆਪਾਂ ਐਕਸ਼ਨ ਲਵਾਂਗੇ, ਤੁਸੀਂ ਜਾ ਕੇ ਰਿਪੋਰਟ ਲਿਖਾ ਦਿਓ ਜਾ ਕੇ।
ਤੇ ਰਿਪੋਰਟ ਜਿਹੜੀ ਹੈ ਲਿਖਾ ਦਿੱਤੀ ਗਈ ਹੈਗੀ ਹੈ ਔਰ ਪੁਲਿਸ ਵੱਲੋਂ ਵੀ ਆਸ਼ਵਾਸਨ ਮਿਲ ਗਿਆ, 7 ਨੰਬਰ ਥਾਣੇ ਦੇ ਵਿੱਚ ਮੌਜੂਦ ਹਾਂ, ਕਿ ਪੀਸੀਆਰ ਦੀ ਗਸ਼ਤ ਵਧਾਈ ਜਾਏਗੀ ਔਰ ਜਿਹੜੇ ਲੋਕ ਨੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਏਗੀ। ਪਰ ਦੇਖਣ ਵਾਲੀ ਗੱਲ ਇਹ ਹੈ ਕਿ ਕੋਈ ਇਹ ਪਹਿਲਾ ਮਾਮਲਾ ਨਹੀਂ ਹੈ ਜੋ ਸੰਜੇ ਗਾਂਧੀ ਕਲੋਨੀ ਤੋਂ ਨਿਕਲ ਕੇ ਸਾਹਮਣੇ ਆਇਆ ਹੈ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ।
ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਜੀ ਕਿ ਸਾਨੂੰ ਇਹ ਥੋੜੀ ਜਿਹੀ ਸੁਵਿਧਾ ਮਿਲਣੀ ਚਾਹੀਦੀ ਕਿ ਰਾਤ ਨੂੰ ਉੱਥੇ ਇੱਕ ਪੁਲਿਸ ਵਾਲੀ ਦੀ ਗੱਡੀ ਜ਼ਰੂਰ ਇੱਕ ਦੋ ਗੇੜੇ ਮਾਰਨੇ ਚਾਹੀਦੇ ਕਲੋਨੀ ਦੇ ਵਿੱਚ ਆ ਕੇ।
ਜੀ। ਪੀਸੀਆਰ ਦੀ ਗਸ਼ਤ ਵਧਾਈ ਜਾਵੇ।
ਹਾਂਜੀ, ਬਿਲਕੁਲ ਜੀ ਬਿਲਕੁਲ, ਉੱਥੇ ਜ਼ਰੂਰ ਰੋਜ਼ ਡੇਲੀ, ਇਹ ਨਹੀਂ ਕਿ ਇੱਕ ਦੋ ਦਿਨ ਤੋਂ ਤਿੰਨ ਦਿਨ ਆ ਗਏ ਫਿਰ ਉਹ ਛੁੱਟੀ, ਰੋਜ਼ ਭਾਵੇਂ ਰੋਜ਼ ਆਣਾ ਚਾਹੀਦੀ ਗੱਡੀ। ਸਾਡੀ ਇਹ ਮੰਗ ਹੈ ਕਿ ਥੋੜੀ ਬਹੁਤ ਉਹਨਾਂ ਦੀ ਦਹਿਸ਼ਤ ਖਤਮ ਹੋ ਜਾਊਗੀ।
ਮਹਿਲਾਵਾਂ ਇਸ ਬਾਰੇ ਕਿੱਦਾਂ, ਕਿ ਮਹਿਲਾਵਾਂ ਦੇ ਵਿੱਚ ਕਿੰਨੀ ਕੁ ਦਹਿਸ਼ਤ ਹੈਗੀ ਹੈ ਘਰ 'ਚ, ਕਿਉਂਕਿ ਬੱਚੇ ਵੀ ਹੈ, ਜਨਾਨੀਆਂ ਵੀ?
ਉਹ ਵੀ ਡਰੀ ਹੈਗੇ, ਉਹ ਵੀ ਡਰੇ ਹੈਗੇ, ਬਾਹਰ ਨਹੀਂ ਨਿਕਲਦੇ ਕਿ ਕੋਈ ਨਿਕਲ ਗਿਆ, ਇਹਨਾਂ ਕੋਲ ਹਥਿਆਰ ਹੁੰਦੇ, ਨਸ਼ਾ ਕੀਤਾ ਹੋਇਆ, ਕਿੱਥੇ ਵੀ ਮਾਰ ਦੇਣਾ ਹੈ। ਇਸ ਕਰਕੇ ਉਹ ਸਾਨੂੰ ਬਾਹਰ ਨਹੀਂ ਜਾਣ ਦਿੰਦੇ ਉਹ।
ਸੰਜੇ ਗਾਂਧੀ ਕਲੋਨੀ 'ਚ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਮੁਹੱਲਾ ਨਿਵਾਸੀਆਂ ਦੇ ਵਿੱਚ ਖਾਸਾ ਰੋਸ਼ ਹੈ, ਕਿਉਂਕਿ ਕਾਰਨ ਹੈ ਕਿ ਮਹਿਲਾਵਾਂ ਅਤੇ ਬੱਚੇ ਇਕੱਲੇ ਹੁੰਦੇ ਨੇ ਘਰਾਂ ਦੇ ਵਿੱਚ। ਇਸ ਕਰਕੇ ਇੱਥੇ ਤਕਰੀਬਨ ਜਿਹੜਾ ਹੈ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਜਾਂਦਾ ਹੈਗਾ। ਇੱਥੇ ਤੁਸੀਂ ਆ ਦੇਖ ਸਕਦੇ ਹੋ ਕਿ ਈ ਰਿਕਸ਼ਾ ਜਿਹੜੀ ਹੈ ਪੂਰੀ ਤਰ੍ਹਾਂ ਨਾਲ ਤੋੜ ਦਿੱਤੀ ਗਈ ਹੈ, ਦਰਵਾਜ਼ਿਆਂ ਦੇ ਵਿੱਚ ਕਿਰਪਾਨਾਂ, ਕਿਰਚਾਂ ਮਾਰੀਆਂ ਗਈਆਂ ਨੇ, ਯਾਨੀ ਕਿ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ ਹੈਗਾ। ਕੀ ਹੋਇਆ ਸੀਗਾ ਕੱਲ ਰਾਤ ਇੱਥੇ?
कल रात को सब अपने अपने घर पर आराम कर रहे थे, पता नहीं कहाँ से लड़के आए हैं, कहाँ से नहीं लड़के आए हैं, और यहाँ आके सबके गाड़ियों के शीशे तोड़े हैं, यहाँ पर सबके गेटों पे मारे हैं, सबके कूड़े वगैरह सब पूरा गली पे, कोई बाहर निकल ही आता तो उसकी जान को खतरा था।
अच्छा, इतना मतलब भयंकर उन्होंने हमला किया?
हरदम ही ऐसा होता है, एक बारी का नहीं है, हरदम ही ऐसा होता है यहाँ पर।
अच्छा, कई बार पहले भी हो चुका है?
हम गए, थाने पे भी गए, कोई भी नहीं, बच्चे कह आते भी हैं थाने वाले, पुलिस भी आती है यहाँ पर, कोई सुनवाई नहीं होती हमारी। अब तो हमारी सिर्फ एक ही ख्वाहिश है कि जब तक हमारा इंसाफ नहीं होएगा, हम ना किसी को वोट देंगे, ना हम किसी के प्रधान के पास जाएंगे।
अच्छा, कल रात किस चीज से हमला किया था और कितने लोग?
हमको किसी को पता ही नहीं कहीं पर, सब घर घर पे ही थे। जब यहाँ पर डंडी डंडा की आवाज आई हमारे घर पर, जब सब बाहर निकले हैं, जब वो बाहर अपने अपने घर पे चले गए।
क्या चीज थी उनके हाथ में?
हथियार थे, तलवारें थी, डंडे थे, हॉकी थी, सब उनके पास हथियार है उनके पास।
ईंट पत्थर भी चलाए?
हाँ, सब कुछ चलाए हैं उन्होंने। हमारी ईंट हमारी गलियों में चलाए गए।
ਔਰ ਇੱਟ ਪੱਥਰ ਵੀ ਜਿਹੜੇ ਨੇ ਚਲਾਏ ਗਏ ਨੇ। ਲਗਾਤਾਰ ਮਾਹੌਲ ਹੈਗਾ ਇੱਥੇ ਦਹਿਸ਼ਤ ਬਣਾ ਕੇ ਰੱਖਦੇ ਆ ਇਹ ਲੋਕ, ਗੁੰਡਾਗਰਦੀ ਕਰਦੇ ਆ ਕਿ?
बहुत गुंडागर्दी करते हैं यहाँ पर आके, किसी को बच्चे नहीं देखते, कोई कुछ नहीं देखते, मोटरसाइकिल लेके एकदम एकदम बहुत तेजी से आते हैं, चाहे किसी के कुछ भी, अगर कोई बोल दे तो उसी के सिर पे सारा बवाल आ जाता है।
अभी आप क्या मांग क्या कर रहे हो? लगातार इस मोहल्ले पर आप बताते हो गुंडागर्दी होती रहती है, तो पुलिस
होती है भैया, हर जगह होती है। पिछली गली में भी, घरों में भी शीशे तोड़ के गए, नए घरों के घरों घर के दरवाजे तोड़ के गए। जब वहाँ पर जाते हैं पुलिस लेके, उनके बच्चे फरार हो जाते हैं।
ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਰੋਸ਼ ਹੈ ਔਰ ਜਿਹੜੇ ਲੋਕ, ਹਾਂਜੀ।
ऐसे है ना, हमारी यहाँ पे कुड़ियाँ हैं सियानी सियानी, कुड़ियों को छेड़ते हैं, कुड़ियों को ले गए हैं दो चार, ऐसे है ना। और फिर जब ही आते हैं तभी तलवार घुसेड़ते हैं, सारे डेरो डेरो सारा फोड़ फाड़ के जाते हैं।
इतनी गुंडागर्दी की शरेआम लड़कियों को छेड़ते हैं?
लड़कियों को छेड़ते हैं, लड़कियों को भगा के भी लेके गए।
नशे में करके पता नहीं क्या चक्कर करके उनको कुड़ियों को भी ले गए। हमारी छह सात कुड़ियां चली गई हमारी है, तो कुड़ियों को प्यार भी करने के दौड़ते हैं, पकड़ने के दौड़ते हैं और आते हैं गुंडागर्दी करके सारा मोहल्ला में, सारे गलियों गलियों सारा फोड़ फाड़ के जाते हैं।
तो आप मोहल्ले वाले बर्दाश्त कैसे करते हो ऐसी गुंडागर्दी?
अब ये सारे जने जो कोई बोलता है, कोई डर के वजह से बोलता नहीं तो बल्लम लगाते हैं, वो तलवार मारते हैं। कौन अपना जान खोएगा? इसी करके कोई सब अपने दरवाजे में घुस जाते हैं, किसी के हंडी तोड़ देते हैं, किसी की रोटी के चूल्हा उतार के तवा फेंक देते हैं, ऐसे करते हैं बाबूजी। अब तो यहाँ आप हो के भगवान है।
ਤੁਸੀਂ ਸੁਣਿਆ ਹੈ ਕਿ ਇਹ ਜੰਗਲ ਰਾਜ ਹੈ ਜਾਂ ਫਿਰ ਲੁਧਿਆਣੇ ਦੀ ਇੱਕ ਕਲੋਨੀ ਹੈ? ਇਹਨਾਂ ਦੀਆਂ ਗੱਲਾਂ ਸੁਣ ਕੇ ਤਾਂ ਇਹ ਲੱਗਦਾ ਜਿਸ ਤਰ੍ਹਾਂ ਇੱਥੇ ਕੋਈ ਜੰਗਲ ਰਾਜ ਹੋਵੇ। ਔਰ ਇਹ ਕਿਹੜੇ ਗੁੰਡੇ ਨੇ ਜਿਨ੍ਹਾਂ ਨੂੰ ਜਿਹੜੀ ਹੈ ਐਡੀ ਸ਼ਹਿ ਮਿਲ ਜਾਂਦੀ ਹੈ ਕਿ ਸ਼ਰੇਆਮ ਲੜਕੀਆਂ ਨੂੰ ਆ ਕੇ ਛੇੜਦੇ ਹੈ, ਤੰਗ ਪਰੇਸ਼ਾਨ ਕਰਦੇ ਹੈ ਔਰ ਅਗਰ ਉਹਨਾਂ ਨੂੰ ਕੋਈ ਰੋਕੇ ਤਾਂ ਉਹਨਾਂ ਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਵੀ ਕਰਦੇ ਹੈ। ਇਹ ਤਾਂ ਜੰਗਲ ਰਾਜ 'ਚ ਸੁਣਿਆ ਸੀ, ਮਹੱਲੇ 'ਚ ਤਾਂ ਇਦਾਂ ਨਹੀਂ ਹੁੰਦਾ।
उम्र के बच्चे नहीं है वो, ज्यादा उम्र नहीं है उनकी, सिर्फ 20 साल, 21 साल, 22 साल, बस, ज्यादा उम्र के नहीं है।
इतनी छोटी सी उम्र के बच्चे?
इतनी छोटी सी उम्र के हैं, सब डरते हैं, हम तक डरते हैं बाहर निकले। हम काम धंधे पर चले जाते हैं, घर हमारा खाली सूना रहता है, कोई भी घुस जाए, कोई भी। अब रात को गाड़ी तोड़ के कोई था ही नहीं।
तो पुलिस में आपने शिकायत पहले भी दी थी, कोई हल नहीं निकला?
कोई हल नहीं निकला है। पुलिस रात को भी आई है, पुलिस कुछ भी नहीं करके गई। थाने आ जाओ, थाने पे क्या करे जाएगा? बंदे तो घर पे घुसे बैठे हो, थाने पे थोड़ी ना बैठे हुए हैं वो।
नहीं, आप जो यहाँ के प्रधान है, वो प्रधान नहीं कुछ कंट्रोल रख सकता है। जो एमसी है उसके कहाँ कंट्रोल नहीं कर सकता। ये हमारे मोहल्ले वाले कोई जुड़ के जाता नहीं, कोई अंदर घुसा हुआ है, कोई अंदर निकला हुआ है। कोई जो कोई बोलता है, जिसको पानी लगता है, उसको मारने के दौड़ते हैं।
नहीं बनता, हर त्योहार पे लड़ाई होती होती है, शादी ब्याह तक।
हमको कुछ नहीं बनाने देते। ये लड़के इतने हरामी हैं, अपने बच्चे को नहीं, हम बाहर नहीं निकलते हैं। अकेले हमारे बच्चों के पास जाएंगे तो उनको भी छेड़छाड़ी करेंगे। डर के वजह से हम नहीं कहीं जाते हैं।
ਤਾਂ ਮਾਹੌਲ ਤੁਸੀਂ ਦੇਖ ਸਕਦੇ ਹੋ ਪੂਰਾ ਜੰਗਲ ਰਾਜ ਦਾ ਹੈ। ਇਹ ਸੰਜੇ ਗਾਂਧੀ ਕਲੋਨੀ ਹੈ ਜਾਂ ਫਿਰ ਇਹਨੂੰ ਤੁਸੀਂ ਇੱਕ ਗੁੰਡਾ ਰਾਜ ਦਾ ਅੱਡਾ ਕਹਿ ਸਕਦੇ ਹੋ। ਦੇਖਣਾ ਹੋਏਗਾ ਕਿ ਪੁਲਿਸ ਇਸ ਦੇ ਉੱਤੇ ਕੀ ਕਾਰਵਾਈ ਕਰਦੀ ਹੈ, ਪਰ ਇਹਨਾਂ ਦੀ ਫਰਿਆਦ ਕੋਈ ਅੱਜ ਦੀ ਨਹੀਂ ਬਲਕਿ ਕਈ ਵਾਰ ਪੁਲਿਸ ਕੋਲੇ ਸ਼ਿਕਾਇਤ ਦਰਜ ਕਰਵਾ ਚੁੱਕੇ ਨੇ।
ये दो तीन साल की बात हो गई जो कोई
Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live.